ਸੱਜਣੋ, ਦੱਸੋ ਹਾਂ ਕਿੱਥੇ ਕਿੱਥੇ ਬਾਰਿਸ਼ ਹੁੰਦੀ ਪਈ? ਭੈੜਾ ਆ ਗਿਆ ਵੀ। ਇਹ ਅੰਦਰ ਕਰ ਲੈ। ਵਾਹਿਗੁਰੂ, ਵਾਹਿਗੁਰੂ। ਭੈੜਾ ਪੈਣ ਲੱਗ ਪਿਆ ਸੱਜਣੋ। ਮਹੂ ਏਰੀਆ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਵੇਖੋ, ਥਾਂ ਚਿੱਟੀ ਕਰਤੀ ਮਿੰਟੋ ਮਿੰਟ। ਵਾਹਿਗੁਰੂ, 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 ਵਾਹਿਗੁਰੂ। ਕਿੱਡਾ ਕਿੱਡਾ ਮੋਟਾ, ਮਿੰਟ 'ਚ ਥਾਂ ਗੁੱਠ ਭਰਦੀ ਆ, ਵੇਖੋ। ਭਲੀ ਕਰੇ ਮਾਲਕਾ ਸਾਰੀ ਥਾਂ। ਵਾਹਿਗੁਰੂ ਭਲੀ ਕਰੇ। ਆ ਵੇ ਪੈ ਗਿਆ ਇੱਥੇ। ਪੂਰਾ ਮੋਟਾ ਵੇਖੋ, ਪੂਰਾ ਮੋਟਾ ਮੋਟਾ ਪਿਆ।
ਮੀਂਹ ਵਧ ਗਿਆ ਫਿਰ ਸੱਜਣੋ। ਗੜੇ ਵੀ ਸੱਜਣੋ ਫਿਰ ਵਧ ਗਏ ਜੀ, ਗੜੇ ਵੀ ਵਧ ਗਏ ਜ਼ਿਆਦੇ ਫਿਰ। ਲਓ, ਕਿੱਡੇ ਕਿੱਡੇ ਮੋਟੇ ਆ, ਘੱਟ ਤੋਂ ਘੱਟ 50-50 ਗ੍ਰਾਮ ਦਾ ਗੜਾ ਡਿੱਗਣ ਡਿਆ, 100-100 ਗ੍ਰਾਮ ਦਾ। ਲਓ, ਵੇਖੀਂ ਬਾਹਰ ਮੈਂ ਕਿਹਾ ਨਿਕਲ ਕੇ ਗੜੇ ਵੇਖ ਕੇ ਵਧ ਗਏ। ਬਸ ਪਾਣੀ 'ਚ ਡਿੱਗਦੇ ਪਏ, ਬੁਲਬੁਲ ਮਾਰਦੇ ਪਏ। ਇੱਥੋਂ ਆਂਹਦੇ ਕਿਸਾਨੀ ਡੁੱਬਦੀ ਜਾਂਦੀ ਸੱਜਣੋ ਦਿਨੋਂ ਦਿਨ। ਨਾ ਕਰਜ਼ੇ ਚੁੱਕੋ, ਠੇਕੇ ਨਾ ਵਧਾਓ ਦਿਨੋਂ ਦਿਨ ਫਸਲਾਂ ਦੇ ਮਗਰ ਲੱਗ ਕੇ। ਕੋਈ ਜ਼ਮੀਨ ਜਾਇਦਾਦ ਦਾ ਮੇਰਾ ਵੀਰੋ ਭਰੋਸਾ ਨਹੀਂ, ਫਸਲ ਕਦੋਂ ਡੁੱਬ ਜਾਣੀ। ਲਓ ਜੀ, ਇੱਧਰ ਦੇਖੋ, ਤੁਹਾਡੇ ਸਾਹਮਣੇ ਜ਼ਮੀਨ ਚਿੱਟੀ ਹੋ ਗਈ ਸਾਰੀ। ਪਹਿਲੋਂ ਛੋਟੇ ਛੋਟੇ ਸੀ, ਹੁਣ ਕਿੱਡੇ ਕਿੱਡੇ ਮੋਟੇ ਹੋ ਗਏ ਨੇ। ਵਾਹਿਗੁਰੂ ਮਾਲਕਾ ਭਲੀ ਕਰ ਸਾਰੀ ਜਨਤਾ ਤੇ। ਵਾਹਿਗੁਰੂ, ਵਾਹਿਗੁਰੂ। ਆਹ ਲਓ ਜੀ, ਆਹ ਵੇਖੋ, 50-50 ਗ੍ਰਾਮ ਦਾ ਆਰਾਮ ਨਾਲ ਗੜਾ ਹੈਗਾ ਇੱਕ। ਵੈਸੇ ਇੱਧਰ ਇਹ ਢਿੱਗ ਨਿਕਲ ਗਏ, ਬਾਹਰ ਨਿਕਲ ਕੇ ਵੈਸੇ ਢਿੱਗ ਹੀ ਲੱਗ ਗਈ। ਦੱਸ ਇੱਥੇ ਜ਼ਿਮੀਂਦਾਰਾ ਕੀ ਕਰੇਗਾ ਹੁਣ? ਦੱਸ ਫਾਹ ਲਵੇ ਤੇ ਕੀ ਲਵੇ? ਦੱਸ ਮੈਂ ਇਹੋ ਜਿਹੇ ਸ਼ਬਦ ਵਰਤਣਾ ਨਹੀਂ ਚਾਹੁੰਦਾ ਮਾਲਕੋ। ਕੀ ਦੱਸ ਕਰੇ ਹੁਣ ਇੱਥੇ ਗੁਰੂ ਅੱਗੇ? ਨਾ ਕੋਈ ਧੱਕਾ ਹੈ। ਲਓ ਦੇਖੋ, ਆਹ ਵੇਖੋ, ਹੁਣ 50-50 ਗ੍ਰਾਮ ਦੇ ਆਰਾਮ ਨਾਲ ਵੇਖ ਲਓ ਗੜੇ ਜੁੜੇ ਪਏ ਨੇ। ਢਿੱਗ ਹੀ ਲੱਗ ਗਿਆ ਤੇ ਕਣਕਾਂ ਦੇ ਪੱਲੇ ਕੀ ਰਹਿ ਗਿਆ ਹੋਊਗਾ? ਵਾਹਿਗੁਰੂ ਮਾਲਕਾ ਭਲੀ ਕਰ। ਇਹੋ ਜਿਹੇ ਕਰੋਪੀ ਨਾ ਕਿਤੇ ਲਿਆ, ਇਹੋ ਜਿਹੀ ਦੁਨੀਆਦਾਰੀ ਤੇ ਨਾ ਇਹੋ ਜਿਹਾ ਕਹਿਰ ਕਮਾ। ਮਸਾਂ ਜੇ ਫਸਲ ਉੱਥੋਂ ਤੀਕਰ ਸਿਰੇ ਤੀਕਰ ਪਹੁੰਚਦੀ ਏ ਤੇ ਐਂਡ ਤੇ ਆਉਂਦੀ ਪੱਕਣ ਦੇ ਨੇੜੇ ਮੰਡੀ 'ਚ ਜਾਣ ਜੋਗੀ ਤੇ ਤੂੰ ਖੋਹ ਲਈ।
ਆਹ ਗਾਵਾਂ ਦਾ ਸ਼ੈੱਡ ਵੀ ਦੇਖ ਲਓ ਸੱਜਣੋ, ਲਓ। ਉੱਪਰੋਂ ਸਾਰੇ ਆ ਫਿਰ ਮੋਰੇ ਨਿਕਲ ਗਏ ਨੇ ਕਿੱਡੇ ਕਿੱਡੇ। ਗੜੇ ਕਿੱਡੇ ਕਿੱਡੇ ਮੋਟੇ ਸੀ, ਘੱਟ ਤੋਂ ਘੱਟ ਵੀ ਨਾ ਗੜੇ 200-200 ਗ੍ਰਾਮ ਦਾ ਹੋਣਾ। ਵੇਖੋ ਇੱਧਰ ਵੇਖੋ, ਆਹ ਥੱਲੇ ਪਏ ਹੋਏ ਨੇ, ਆਹ ਵੇਖੋ, 200-200 ਗ੍ਰਾਮ ਦਾ ਵੇਖੋ ਕਿ ਗੜਾ ਹੈ ਪੂਰਾ ਆਰਾਮ ਨਾਲ ਹੋਵੇਗਾ। ਲੈ ਸੱਜਣੋ, ਆਹ ਕਣਕ ਦਾ ਹਾਲ ਵੇਖ ਲਓ ਬਾਹਰ। ਕਣਕ ਵੇਖੋ ਕਿ ਕਣਕ ਕਿਹੋ ਜਿਹਾ ਕੀ ਬਣ ਗਿਆ। ਵਾਹਿਗੁਰੂ ਮਾਲਕਾ ਭਲੀ ਕਰ, ਭਲੀ ਕਰ ਮਾਲਕਾ ਭਲੀ ਕਰ, ਇਹੋ ਜਿਹਾ ਕਿੱਥੇ ਕਹਿਰ ਕਮਾਇਆ ਈ। ਸਿਰੇ ਤੇ ਆਈ ਫਸਲ, ਵਿੱਚ ਹੋਣੇ ਨਹੀਂ ਸਿੱਟੇ ਹੀ ਬਾਹਰ ਨਿਕਲੇ ਪਏ ਨੇ ਸਾਰੇ। ਸਿੱਟੇ ਹੈਗਾ ਹੀ ਕੋਈ ਨਹੀਂ ਵਿੱਚ, ਬਾਹਰ ਟੁੱਟ ਭੱਜ ਹੀ ਗਈ ਸਾਰੀ। ਇਸ ਫਸਲ ਨੇ ਦੱਸ ਕੀ ਹੋਣਾ, ਇਹਨੇ ਪੂਰੀਆਂ ਪਾਉਣੀਆਂ। ਜੋ ਕੀਤੀ, ਚਲੋ ਮਹਾਰਾਜ ਭਲੀ ਕਰੇ।